ਸਰਕਾਰੀ ਹੈਲੀਕਾਪਟਰ ਹੈ, ਉਹਦਾ ਉਹਦਾ ਨੰਬਰ ਭਰ ਕੇ ਉਹ ਪਤਾ ਲੱਗਦਾ ਹੈਗਾ ਕਿੱਥੇ ਗਿਆ, ਕਿੱਥੇ ਆਇਆ। ਉਹਦੇ ਮਨ ਦੇ ਵਿੱਚ ਇਹ ਡਰ ਪੈਦਾ ਕਰਨਾ ਚਾਹੁੰਦੇ ਆ ਵੀ ਇਹਨਾਂ ਤੇ ਪਰਚਾ ਪਾਤਾ ਤੇ ਮੇ- ਮੇਰੇ ਤੇ ਵੀ ਪਰਚਾ ਪਊਗਾ। ਬਸ ਗੱਲ ਇਹ ਹੈ ਕਿ ਸਵਾਲ ਨਾ ਚੱਕੋ ਕੋਈ।
ਰੱਬ ਨੇ ਵੀ ਉਹਦੇ ਜਿੰਨਾ ਦਬਾਅ ਤਾਂ ਕਦੇ ਹੋ ਹੀ ਨਹੀਂ ਸਕਦਾ।
ਦੋ ਹਜ਼ਾਰ ਬਾਈ ਚ ਸਰਕਾਰ ਆਉਂਦੀ ਹੈ ਤੇ ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਸਾਡਾ ਪਹਿਲੀ ਵਾਰ ਚੈਨਲ ਬੰਦ ਕਰ ਦਿੱਤਾ ਜਾਂਦਾ ਹੈ। ਦੋ ਹਜ਼ਾਰ ਪੱਚੀ ਦੇ ਵਿੱਚ ਸਾਡੇ ਤੇ ਪਹਿਲਾ ਪਰਚਾ ਫਰਵਰੀ ਦੇ ਵਿੱਚ ਦਿੱਤਾ ਜਾਂਦਾ ਹੈ। ਇਸੇ ਹੀ ਸਰਕਾਰ ਦੇ ਐਮਐਲਏ ਬਲਕਾਰ ਸਿੰਘ ਸਿੱਧੂ ਦੇ ਜਿਹੜੇ ਆ ਪੀਏ ਵੱਲੋਂ ਪਰਚਾ ਕਰਾਇਆ ਜਾਂਦਾ ਹੈ। ਮੁੱਖ ਮੰਤਰੀ ਪੰਜਾਬ 'ਚ ਨਹੀਂ, ਉਹਦਾ ਹੈਲੀਕਾਪਟਰ ਕੌਣ ਵਰਤ ਰਿਹਾ? ਕਿ ਪੰਜਾਬ ਦੇ ਵਿੱਚ ਜੇ ਅਸੀਂ ਵੀ ਚੁੱਪ ਕਰ ਜਾਵਾਂਗੇ, ਪੰਜਾਬ ਚੁੱਪ ਨਹੀਂ ਹੁੰਦਾ।
ਕਿ ਬਾਈ ਹੈਲੀਕਾਪਟਰ ਦੀ ਵਰਤੋਂ ਕੁਵਰਤੋਂ ਪੱਤਰਕਾਰ ਨਹੀਂ, ਇਹ ਕੰਟੈਂਟ ਕ੍ਰੀਏਟਰ। ਕੀ ਕੰਟੈਂਟ ਕ੍ਰੀਏਟਰ ਦੀ ਕੋਈ ਬੋਲਣ ਦੀ ਆਜ਼ਾਦੀ ਨਹੀਂ?
ਜਿਸ ਢੰਗ ਨਾਲ ਤੁਸੀਂ ਅੱਜ ਰਿਸਪੌਂਸ ਦਿੱਤਾ, ਇਹੀ ਪੰਜਾਬ ਦੀ ਉਮੀਦ ਹੈ, ਇਹੀ ਪੰਜਾਬ ਆ।
ਜਿਵੇਂ ਮਾਲੀ ਸਾਹਿਬ ਇੱਕ ਸ਼ੇਅਰ ਬੋਲਦੇ ਹੁੰਦੇ ਆ ਕਿ ਉਹ ਚਾਹੁੰਦੇ ਨੇ ਕਿ ਇਸ ਧਰਤੀ ਤੇ ਕੋਈ ਵੀ ਫੁੱਲ ਨਾ ਖਿੜੇ, ਜੇ ਉਹ ਖਿੜੇ ਤਾਂ ਸਾਡੀ ਕਣਕ ਦਾ ਸ਼ਿਕਾਰ ਬਣੇ, ਤੇ ਉਹ ਚਾਹੁੰਦੇ ਨੇ ਕਿ ਇਸ ਧਰਤੀ ਤੇ ਕੋਈ ਬੋਲ ਨਾ ਬੋਲੇ, ਤੇ ਜੇਕਰ ਕੋਈ ਬੋਲੇ ਤਾਂ ਉਹਨਾਂ ਦੀ ਸੋਭਾ ਹੀ ਗਾਵੇ।
ਪਿਛਲੇ ਕਈ ਸਾਲਾਂ ਤੋਂ ਮੈਂ ਵੀ ਸਿਆਸਤ 'ਚ ਹਾਂ, ਪਰ ਮੈਂ ਕਿਤੇ ਨਹੀਂ ਦੇਖਿਆ ਜਾਂ ਸੁਣਿਆ ਜਾਂ ਪੜ੍ਹਿਆ ਕਿ ਇੱਕ ਅਖਬਾਰ ਵਾਲੇ ਨੇ ਕੋਈ ਲਿਖਿਆ ਤੇ ਉਹਦੇ ਤੇ ਪਰਚਾ ਕੀਤਾ।
ਕੱਲੇ ਮਾਣਿਕ ਦੀ, ਮਿੰਟੂ ਬਾਈ ਦੀ ਜਾਂ ਮਨਿੰਦਰਜੀਤ ਹੋਰਾਂ ਦੀ ਗੱਲ ਨਹੀਂ, ਅਗਲੀ ਵਾਰੀ ਆਪਣੀ ਸਾਰਿਆਂ ਦੇ ਚੋਂ ਕਿਸੇ ਦੀ ਵੀ ਹੋ ਸਕਦੀ ਹੈ।
ਮਿੰਟੂ ਗੁਰਸਰੀਆ, ਮਾਨਿਕ ਗੋਇਲ ਤੇ ਮਨਿੰਦਰਜੀਤ ਸਿੱਧੂ ਸਮੇਤ ਦਸ ਪੱਤਰਕਾਰਾਂ ਤੇ ਹੋਏ ਝੂਠੇ ਪਰਚੇ ਖਿਲਾਫ ਚਾਰ ਜਨਵਰੀ ਨੂੰ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਵਿੱਚ ਧਰਨਾ ਦਿੱਤਾ ਗਿਆ, ਜਿਸ ਵਿੱਚ ਵੱਖ-ਵੱਖ ਚੈਨਲ ਦੇ ਪੱਤਰਕਾਰਾਂ, ਬੁੱਧੀਜੀਵੀਆਂ, ਕਿਸਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ ਅਤੇ ਆਪੋਜੀਸ਼ਨ ਪਾਰਟੀ ਦੇ ਲੀਡਰਸ ਨੇ ਹਾਜ਼ਰੀ ਭਰੀ।
ਦੋ ਹਜ਼ਾਰ ਬਾਈ ਚ ਸਰਕਾਰ ਆਉਂਦੀ ਹੈ ਤੇ ਸਤੰਬਰ ਦੋ ਹਜ਼ਾਰ ਬਾਈ ਦੇ ਵਿੱਚ ਸਾਡਾ ਪਹਿਲੀ ਵਾਰ ਚੈਨਲ ਬੰਦ ਕਰ ਦਿੱਤਾ ਜਾਂਦਾ ਹੈ। ਅਸੀਂ ਫੇਰ ਚਲਾਉਣੇ ਆ, ਸਹੀ ਤਿੰਨ ਮਹੀਨਿਆਂ ਬਾਅਦ ਫਿਰ ਦੂਜਾ ਪੇਜ ਬੰਦ ਕਰ ਦਿੱਤਾ ਜਾਂਦਾ ਹੈ। ਫੇਰ ਦੋ ਹਜ਼ਾਰ ਤੇਈ ਦੇ ਵਿੱਚ ਤੀਜਾ ਪੇਜ, ਚੌਵੀ ਦੇ ਵਿੱਚ ਚੌਥਾ ਪੇਜ, ਤੇ ਫਿਰ ਸਾਨੂੰ ਇਹ ਢੀਠ ਕਰ ਦਿੰਦੇ ਆ ਕਿ ਸਾਨੂੰ ਅਸਰ ਹੀ ਹੋਣੋਂ ਹਟ ਜਾਂਦਾ ਹੈ। ਸੋਚ ਕੇ ਪਾਉਣੇ ਆ ਕਿ ਪੇਜ ਚਲਾ ਲਿਆ, ਪਤਾ ਨਹੀਂ ਕਿੱਦੇ ਬੰਦ ਹੋਵੇ। ਫਿਰ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਸਾਡੇ ਤੇ ਪਹਿਲਾ ਪਰਚਾ ਫਰਵਰੀ ਦੇ ਵਿੱਚ ਦਿੱਤਾ ਜਾਂਦਾ ਹੈ। ਇਸੇ ਹੀ ਸਰਕਾਰ ਦੇ ਐਮਐਲਏ ਬਲਕਾਰ ਸਿੰਘ ਸਿੱਧੂ ਦੇ ਜਿਹੜੇ ਆ ਪੀਏ ਵੱਲੋਂ ਪਰਚਾ ਕਰਾਇਆ ਜਾਂਦਾ ਹੈ, ਜਿਹੜਾ ਪਰਚਾ ਫਿਰ ਚਾਰ ਦਿਨ ਵੀ ਟਿਕਦਾ। ਤੁਹਾਡੇ ਸਾਰਿਆਂ ਦੇ ਬਦੌਲਤ, ਤੁਹਾਡੇ ਸਾਰਿਆਂ ਦੇ ਰੋਹ ਕਰਕੇ, ਤੁਹਾਡੇ ਸਾਰਿਆਂ ਦੇ ਗੁੱਸੇ ਕਰਕੇ ਸਰਕਾਰ ਚਾਰ ਦਿਨਾਂ ਦੇ ਵਿੱਚ ਵਿੱਚ ਪਰਚਾ ਰੱਦ ਕਰਦੀ ਹੈ। ਤੇ ਆਹ ਦੂਜਾ ਪਰਚਾ ਜਿਹਦੇ ਵਿੱਚ ਸਿਰਫ ਇਹੀ ਸਵਾਲ ਕਿ ਮਾਨਕ ਗੋਇਲ ਪੋਸਟ ਪਾਉਂਦਾ ਤੇ ਅਸੀਂ ਉਹਦੇ ਤੇ ਇੱਕ ਜਿਹੜੀ ਆ ਮਾਨਕ ਗੋਇਲ ਨਾਲ ਇੰਟਰਵਿਊ ਕਰਦੇ ਆਂ। ਮਾਨਕ ਗੋਇਲ ਕੀ ਪੁੱਛਦਾ, ਅਸੀਂ ਕੀ ਪੁੱਛਦੇ ਆਂ ਕਿ ਮੁੱਖ ਮੰਤਰੀ ਪੰਜਾਬ 'ਚ ਨਹੀਂ, ਉਹਦਾ ਹੈਲੀਕਾਪਟਰ ਕੌਣ ਵਰਤ ਰਿਹਾ? ਇਹ ਜਿਹੜਾ ਸਵਾਲ ਹੈ ਮੁੱਖ ਮੰਤਰੀ ਦੇ ਹਿੱਤ ਦੇ ਵਿੱਚ ਹੈ, ਨਾ ਕਿ ਖਿਲਾਫ ਹੈ। ਹੋ ਸਕਦਾ ਕਿ ਉਹਦੇ ਹੈਲੀਕਾਪਟਰ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਹੋ ਰਿਹਾ ਹੋਵੇ, ਜਿਵੇਂ ਇੱਕ ਸੀਨੀਅਰ ਵਕੀਲ ਆਰ ਐਸ ਬੈਂਸ ਸਾਹਿਬ ਨੇ ਵੀ ਇਹ ਸਵਾਲ ਉਠਾਇਆ ਕਿ ਇਹ ਤਾਂ ਹੱਕ ਹੈ ਕਿ ਮੁੱਖ ਮੰਤਰੀ ਤੋਂ ਬਾਅਦ ਦਾ ਜਹਾਜ਼ ਕੌਣ ਉਡਾ ਰਿਹਾ ਹੈ।
ਪਰ ਇਹ ਜਿਹੜਾ ਸਵਾਲ ਸੀ, ਇਹ ਪੰਜਾਬ ਹਿੱਤ ਦਾ ਸੀ, ਲੋਕ ਹਿੱਤ ਦਾ ਸੀ, ਕਿਉਂਕਿ ਮੁੱਖ ਮੰਤਰੀ ਦਾ ਹੈਲੀਕਾਪਟਰ ਮੁੱਖ ਮੰਤਰੀ ਦਾ ਨਹੀਂ, ਉਹ ਪੰਜਾਬ ਦੇ ਲੋਕਾਂ ਦਾ ਹੈ। ਇਹ ਗੱਲ ਅਸੀਂ ਨਹੀਂ ਕਹਿੰਦੇ, ਮੁੱਖ ਮੰਤਰੀ ਹੜ੍ਹਾਂ ਮੌਕੇ ਕਹਿ ਚੁੱਕੇ ਆ ਕਿ ਆਹ ਜਹਾਜ਼ ਖੜਾ, ਮੇਰਾ ਹੈਲੀਕਾਪਟਰ ਖੜਾ, ਇਹਨੂੰ ਵਰਤੋ, ਇਹ ਤੁਹਾਡਾ ਹੈਲੀਕਾਪਟਰ ਹੈ। ਜੇ ਹੁਣ ਸਾਡਾ ਹੈਲੀਕਾਪਟਰ ਹੈ ਤਾਂ ਸਾਡਾ ਸਵਾਲ ਪੁੱਛਣਾ ਵੀ ਤਾਂ ਹੱਕ ਹੈ ਕਿ ਸਾਡਾ ਮੁੱਖ ਮੰਤਰੀ ਪੰਜਾਬ 'ਚ ਨਹੀਂ, ਇਹਨੂੰ ਉਡਾ ਕੌਣ ਰਿਹਾ? ਸਿਰਫ ਇਸੇ ਸਵਾਲ ਪੁੱਛਣ ਤੇ ਪਰਚਾ ਪਾ ਦੇਣਾ ਤੇ ਪਰਚਾ ਲੁਕੋ ਕੇ ਰੱਖਣਾ, ਇਹ 'ਚ ਦੋ ਮਕਸਦ ਹੈ। ਇੱਕ ਤਾਂ ਇਹ ਕਿ ਜਦੋਂ ਕੋਈ ਚੋਣਾਂ ਹੋਈਆਂ, ਜਦੋਂ ਲੱਗਿਆ ਕਿ ਇਹ ਪੱਤਰਕਾਰ ਸਾਡਾ ਨੁਕਸਾਨ ਕਰਨਗੇ, ਉਦੋਂ ਗ੍ਰਿਫਤਾਰੀ ਪਾਈ ਜਾ ਸਕੇ, ਤੇ ਇੱਕ ਉਸੇ ਹੀ ਐਫ ਆਈ ਆਰ ਦੇ ਬਿਹਾਫ ਤੇ ਸਾਡਾ ਚੈਨਲ ਪੱਕੇ ਤੌਰ ਤੇ ਬੰਦ ਕਰਵਾਇਆ ਜਾਵੇ ਕਿ ਇਹਨਾਂ 'ਚ ਤਾਂ ਪਰਚਾ ਜੀ, ਇਹ ਤਾਂ ਪੰਜਾਬ ਦੇ ਵਿੱਚ ਰਿਊਮਰ ਫੈਲਾ ਸਕਦੇ ਸੀ, ਦੰਗੇ ਕਰਾ ਸਕਦੇ ਸੀ। ਪੁੱਛੀ ਜਹਾਜ਼ ਦੀ ਜਾਣਕਾਰੀ, ਪਰਚਾ ਸਾਡੇ ਤੇ ਕੀ ਦਿੱਤਾ ਕਿ ਪੰਜਾਬ 'ਚ ਦੋ ਜਿਹੜੇ ਸਮੁਦਾਇ ਉਹਨਾਂ ਦੀ ਲੜਾਈ ਹੋ ਸਕਦੀ ਸੀ, ਦੋ ਜਿਹੜੀ ਆ ਕਹਿ ਸਕਦੇ ਆ ਕਿ ਦੰਗੇ ਭੜਕ ਸਕਦੇ ਸੀ, ਫੌਜਾਂ 'ਚ ਬਗਾਵਤ ਹੋ ਸਕਦੀ ਸੀ। ਮੁੱਖ ਮੰਤਰੀ ਦੇ ਹੈਲੀਕਾਪਟਰ ਦੇ ਪੁੱਛਣ ਤੇ ਐਡੀ ਵੱਡੀ ਗੱਲ। ਸੋ ਇਹ ਸਿੱਧੇ ਜਾਂ ਸਿੱਧੇ ਰੂਪ ਦੇ ਵਿੱਚ ਇਹ ਦਬਾਇਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਕੋਈ ਆਵਾਜ਼ ਨਾ ਉੱਠੇ। ਅਸੀਂ ਵਾਰ-ਵਾਰ ਇਹ ਗੱਲ ਕਹਿਣੇ ਹੁੰਦੇ ਆ ਕਿ ਪੰਜਾਬ ਦੇ ਵਿੱਚ ਜੇ ਅਸੀਂ ਵੀ ਚੁੱਪ ਕਰ ਜਾਵਾਂਗੇ, ਪੰਜਾਬ ਚੁੱਪ ਨਹੀਂ ਹੁੰਦਾ। ਇਹ ਕਰਤਾਰ ਸਿੰਘ ਸਰਾਭੇ ਦੀ ਧਰਤੀ ਹੈ, ਇਹ ਉਹ ਪੱਤਰਕਾਰ ਦੀ ਧਰਤੀ ਹੈ ਜਿਹੜਾ ਸਾਰੀ ਸਾਰੀ ਰਾਤ ਜਿਹਦੀਆਂ ਬਾਹਾਂ ਰਹਿ ਜਾਂਦੀਆਂ ਸੀ ਪ੍ਰੈਸ ਚਲਾਉਂਦੇ ਦੀਆਂ, ਤੇ ਤੜਕੇ ਉੱਠ ਕੇ ਅਖਬਾਰ ਵੰਡ ਕੇ ਆਉਂਦਾ ਸੀ। ਉਸ ਸਮੇਂ ਪੱਤਰਕਾਰੀ ਕਰਨੀ ਕਿੰਨੀ ਔਖੀ ਸੀ ਜਦੋਂ ਅਸੀਂ ਇੱਕ ਗੁਲਾਮ ਸੀ। ਇਹ ਉਹਦੀ ਧਰਤੀ ਹੈ। ਜੇ ਉਹ ਨਹੀਂ ਜਿਹੜਾ ਉਹ ਉਹ ਨਹੀਂ ਦਬ ਸਕਿਆ ਉਸ ਸਮੇਂ ਦੀਆਂ ਸਰਕਾਰਾਂ ਤੋਂ, ਤਾਂ ਅਸੀਂ ਕਿਵੇਂ ਦਬ ਜਾਵਾਂਗੇ? ਜੇ ਅਸੀਂ ਚੁੱਪ ਹੋ ਜਾਵਾਂਗੇ ਤਾਂ ਇੱਥੇ ਕੋਈ ਨਾ ਕੋਈ ਬੋਲੂਗਾ। ਪੰਜਾਬ ਕਦੇ ਵੀ ਦਬਿਆ ਨਹੀਂ।
ਹੁਣ ਕੀ ਪੰਜਾਬ ਦੇ ਵਿੱਚ ਜਿਹੜਾ ਸਵਾਲ ਪੁੱਛਣਾ ਗੁਨਾਹ ਹੋ ਗਿਆ? ਕੀ ਅਸੀਂ ਸਵਾਲ ਨਹੀਂ ਪੁੱਛ ਸਕਦੇ? ਜਦੋਂ ਸਾਨੂੰ ਆਰਟੀਆਈ ਐਕਟ ਇਹ ਹੱਕ ਦਿੰਦਾ ਹੈ ਤੇ ਫਿਰ ਅਸੀਂ ਕਿਉਂ ਨਾ ਪੁੱਛੀਏ? ਦੇਖੋ, ਮੈਂ ਗੱਲ ਦੱਸਦਾ ਕਿ ਗੱਲ ਅੱਜ ਮਾਣਿਕ ਗੋਇਲ ਦੀ ਨਹੀਂ ਹੈਗੀ, ਗੱਲ ਅੱਜ ਮਿੰਟੂ ਦੀ ਜਾਂ ਮਨਿੰਦਰ ਦੀ ਨਹੀਂ ਹੈਗੀ, ਗੱਲ ਇਹ ਹੈਗੀ ਹੈ ਡਰਾਉਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਸਾਲ ਰਹਿ ਗਿਆ ਤੇ ਅਸੀਂ ਪਿੰਡਾਂ 'ਚ ਜਾਣਾ, ਲੋਕਾਂ ਨੇ ਕਰਨੇ ਸਵਾਲ। ਇਹ ਆਮ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰਦੇ ਆ ਕਿ ਦੇਖੋ ਅਸੀਂ ਪੱਤਰਕਾਰਾਂ ਤੇ ਐਕਟਿਵਿਸਟਾਂ ਦੇ ਪਰਚੇ ਪਾਤੇ ਤੇ ਜੇ ਤੁਸੀਂ ਸਵਾਲ ਕੀਤਾ ਅਸੀਂ ਤੁਹਾਡੇ ਤੇ ਵੀ ਪਾਵਾਂਗੇ। ਸਾਡੀ ਲੜਾਈ ਉਹਨਾਂ ਆਮ ਲੋਕਾਂ ਲਈ ਹੈ। ਨਾ ਅਸੀਂ ਅੱਜ ਡਰੇ ਹੈ, ਨਾ ਅਸੀਂ ਕੱਲ੍ਹ ਡਰਾਂਗੇ। ਸਾਡੇ ਤੇ ਪਾ ਲਓ ਜਿੰਨੇ ਮਰਜ਼ੀ ਪਰਚੇ ਪਾ ਲਓ, ਪਰ ਜਿਹੜਾ ਬੋਲਣ ਦਾ ਅਧਿਕਾਰ ਹੈ ਮਾਨ ਸਾਹਿਬ, ਇਹ ਤੁਸੀਂ ਨਹੀਂ ਦਿੱਤਾ ਸਾਨੂੰ। ਇਹ ਬੋਲਣ ਦਾ ਜਿਹੜਾ ਅਧਿਕਾਰ ਹੈ ਸੰਵਿਧਾਨ ਨੇ ਦਿੱਤਾ ਹੈ, ਇਹ ਸਾਡਾ ਹੱਕ ਹੈਗਾ, ਅਸੀਂ ਬੋਲਾਂਗੇ ਔਰ ਸਰਕਾਰ ਨੂੰ ਦੱਸ ਦਾਂਗੇ ਕਿ ਪੰਜਾਬ ਹੈ, ਤੁਸੀਂ ਇਹ ਦਿੱਲੀ ਨਾ ਸਮਝੋ। ਇਹ ਜਿਹੜੇ ਦਿੱਲੀ ਵਾਲਿਆਂ ਦੇ ਮਗਰ ਲੱਗ ਕੇ ਸਾਡੇ ਤੇ ਪਰਚੇ ਕਰਦੇ ਹੋ ਨਾ, ਇਹਨਾਂ ਨੇ ਇੱਥੋਂ ਨਿਕਲ ਜਾਣਾ।
ਇਸ ਧਰਨੇ ਵਿੱਚ ਮਿੰਟੂ ਗੁਰਸਰੀਆ ਨੇ ਸਵਾਲ ਉਠਾਏ ਕਿ ਕੰਟੈਂਟ ਕ੍ਰੀਏਟਰ ਨੂੰ ਬੋਲਣ ਦੀ ਕੋਈ ਆਜ਼ਾਦੀ ਨਹੀਂ।
ਪੱਤਰਕਾਰ ਨਹੀਂ, ਇਹ ਕੰਟੈਂਟ ਕ੍ਰੀਏਟਰ। ਕੀ ਕੰਟੈਂਟ ਕ੍ਰੀਏਟਰ ਦੀ ਕੋਈ ਬੋਲਣ ਦੀ ਆਜ਼ਾਦੀ ਨਹੀਂ? ਜੇ ਬੋਲਣ ਦੀ ਆਜ਼ਾਦੀ ਨਹੀਂ ਤਾਂ ਫਿਰ ਇੱਕ ਨਾਗਰਿਕ ਦਾ ਜਿਹੜਾ ਫੰਡਾਮੈਂਟਲ ਰਾਈਟ ਹੈ, ਜੋ ਬੋਲਣ ਦਾ ਅਧਿਕਾਰ ਹੈ, ਕੀ ਪੰਜਾਬ ਦੇ ਵਿੱਚ ਉਹ ਲਾਗੂ ਨਹੀਂ ਹੁੰਦਾ? ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਸ ਵੇਲੇ ਪੰਜਾਬ ਦੀ ਧਰਤੀ ਤੇ ਜੋ ਵਾਪਰ ਰਿਹਾ, ਉਹਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਨਿਸ਼ਾਨਾ ਬਣਾਇਆ ਕੁਝ ਆਪਣੇ ਪੋਲੀਟੀਕਲ ਜਿਹੜੇ ਇਹਨਾਂ ਦੇ ਵਿਰੋਧੀ ਸੀ, ਚਾਹੇ ਉਹਦੇ ਚ ਅਲਕਾ ਲਾਂਬਾ ਹੈ, ਚਾਹੇ ਉਹਦੇ ਚ ਨਵੀਨ ਜਿੰਦਲ ਹੈ, ਕੁਮਾਰ ਵਿਸ਼ਵਾਸ ਹੈ। ਉਸ ਤੋਂ ਬਾਅਦ ਫਿਰ ਕ੍ਰੈਕਡਾਊਨ ਹੁੰਦਾ ਅੰਮ੍ਰਿਤਪਾਲ ਸਿੰਘ ਹੋਰਾਂ ਤੇ। ਉਸ ਤੋਂ ਬਾਅਦ ਫਿਰ ਵਾਰੀ ਆਉਂਦੀ ਹੈ ਪੱਤਰਕਾਰਾਂ ਦੇ, ਔਰ ਪੱਤਰਕਾਰਾਂ ਤੇ ਜੋ ਇਹਨਾਂ ਨੇ ਕੀਤਾ, ਮੈਂ ਤੁਹਾਨੂੰ ਯਾਦ ਕਰਵਾ ਦਿਆਂ, ਸੁਖਨੈਬ ਸਿੱਧੂ ਨੂੰ ਗ੍ਰਿਫਤਾਰ ਕੀਤਾ, ਉਸ ਤੋਂ ਬਾਅਦ ਭਾਵਨਾ ਕਿਸ਼ੋਰ ਨੂੰ ਇਹਨਾਂ ਨੇ ਗ੍ਰਿਫਤਾਰ ਕਰਵਾਇਆ। ਭਾਵਨਾ ਕਿਸ਼ੋਰ ਨੂੰ ਰਾਤ ਨੂੰ ਹਾਈ ਕੋਰਟ ਨੇ ਰਿਲੀਜ਼ ਕਰਵਾਇਆ। ਉਸ ਤੋਂ ਬਾਅਦ ਅਗਲਾ ਕਦਮ ਰਜਿੰਦਰ ਤੱਗੜ ਨੂੰ ਅੰਦਰ ਸੁੱਟਿਆ ਇਹਨਾਂ ਨੇ। ਉਸ ਤੋਂ ਬਾਅਦ ਜੇ ਤੁਸੀਂ ਵੇਖੋਗੇ ਤਾਂ ਇਹਨਾਂ ਨੇ ਸਾਡੇ ਪਿੱਛੇ ਪਤਾ ਨਹੀਂ ਕਿਹੜੇ ਕਿਹੜੇ ਲਾ ਛੱਡੇ, ਸੀਆਈਡੀ ਹੈ ਜੀ ਫਲਾਣੀ, ਅਸੀਂ ਆਪਣੀ ਬਣਾਈ ਸੀਆਈਡੀ, ਤੇਰੇ ਪਿੱਛੇ ਲਾਈ ਸੀਆਈਡੀ। ਉਹ ਜਾ ਕੇ ਸਾਡੇ ਕਰਿਆਨੇ ਸਟੋਰਾਂ ਤੋਂ ਪੁੱਛੀ ਜਾਂਦੇ ਆ ਕਿ ਇਹਨਾਂ ਦੇ ਘਰੇ ਰਾਸ਼ਨ ਕਿੰਨਾ ਜਾਂਦਾ। ਇਹ ਸਾਡੀਆਂ ਕਾਰਾਂ ਲੱਭਦੇ ਫਿਰਦੇ ਆ, ਇਹ ਪ੍ਰਾਪਰਟੀਆਂ ਲੱਭਦੇ ਫਿਰਦੇ ਆ। ਉਹ ਕੋਈ ਕਹਿੰਦਾ ਪੱਤਰਕਾਰ ਕੋਲ ਕਾਰ ਕਿੱਥੋਂ ਆ ਗਈ? ਮੈਂ ਕਿਹਾ ਜੀ ਉਦਾਂ ਹੀ ਆ ਜਾਂਦੀ ਕਮਾਈ ਕਰਕੇ, ਜਿਵੇਂ ਰੈਕਸੋਨਾ ਦੇ ਚੱਪਲ ਵਾਲੇ ਅੱਜ ਕੱਲ ਗੁੱਚੀ ਪਾਈ ਫਿਰਦੇ ਆ ਤੁਹਾਡੇ ਬੰਦੇ, ਉਦਾਂ ਹੀ ਅਸੀਂ ਕਮਾਈ ਕਰਦੇ ਯਾਰ। ਤਾਂ ਗੱਲ ਇਹ ਆ ਕਿ ਸਵਾਲ ਅੱਜ ਇਸ ਚੀਜ਼ ਦਾ ਹੈ ਕਿ ਤੁਸੀਂ ਤੁਸੀਂ ਕਹਿੰਦੇ ਹੋ ਕਿ ਅਸੀਂ ਭਗਤ ਸਿੰਘ ਦੇ ਵਾਰਸ ਆ। ਯਾਰ ਭਗਤ ਸਿੰਘ ਨੇ ਲੋਕਾਂ ਦੇ ਕੰਨ ਖੋਲਣ ਵਾਸਤੇ ਧਮਾਕਾ ਕਰਕੇ ਪਰਚੇ ਵੰਡੇ ਸੀ, ਤੇ ਤੁਸੀਂ ਕੀ ਕਰ ਰਹੇ ਹੋ? ਤੁਸੀਂ ਪਰਚੇ ਕਰ ਰਹੇ ਹੋ। ਤੁਸੀਂ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕਣ ਮੌਕੇ ਹੀ ਕੀ ਕੀਤਾ ਸੀਗਾ? ਸਾਰੇ ਪੰਜਾਬ ਦੀ ਟਰਾਂਸਪੋਰਟ ਲਾਤੀ, ਸਾਰਾ ਕੁਝ ਕਰਤਾ। ਫਿਰ ਉਸ ਤੋਂ ਬਾਅਦ ਮੈਂ ਯਾਦ ਕਰਵਾਉਣਾ ਕਿ ਗਿਆਰਾਂ ਦਿਨ ਇੱਕ ਖਬਰ ਲੱਗੀ ਕਿ ਗਿਆਰਾਂ ਦਿਨ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਨਹੀਂ ਇਸਤੇਮਾਲ ਕੀਤਾ। ਪਤਾ ਨਹੀਂ ਮੁੱਖ ਮੰਤਰੀ ਨੂੰ ਕਿੱਧਰੋਂ ਚੇਤਾ ਆ ਗਿਆ, ਫਿਰ ਹੈਲੀਕਾਪਟਰ ਤੇ ਪੈਰ ਹੀ ਨਹੀਂ ਲੱਗਣ ਦਿੱਤੇ ਅੱਜ ਤੱਕ। ਕਦੇ ਗੁਜਰਾਤ ਉਹ ਚਰਖਾ ਕੱਤਣ ਗਏ, ਉੱਥੇ ਪਤਾ ਨਹੀਂ ਕਿੰਨੇ ਪੰਤਾਲੀ ਲੱਖ ਦਾ ਇੱਕ ਬਿੱਲ ਸੀ, ਇੱਕ ਪਤਾ ਨਹੀਂ ਕਿੰਨਾ ਸੀ। ਉਸ ਤੋਂ ਬਾਅਦ ਤੁਸੀਂ ਆਰਟੀਆਈ ਰਾਹੀਂ ਇਨਫੋਰਮੇਸ਼ਨ ਦੇਣੀ ਬੰਦ ਕਰਤੀ। ਹੁਣ ਜਦੋਂ ਤੁਸੀਂ ਸੂਚਨਾ ਦਾ ਅਧਿਕਾਰ ਮਾਰ ਰਹੇ ਹੋ ਤਾਂ ਸਵਾਲ ਦਾ ਅਧਿਕਾਰ ਵੀ ਮਾਰਨ ਲੱਗ ਪਏ ਤੁਸੀਂ। ਜਦੋਂ ਸੂਚਨਾ ਦਾ ਅਧਿਕਾਰ ਤੁਸੀਂ ਮਾਰਤਾ ਕਿ ਅਸੀਂ ਨਹੀਂ ਦੱਸਣਾ ਤੁਹਾਨੂੰ, ਨਵਜੋਤ ਸਿੰਘ ਸਿੱਧੂ, ਮਾਨਕ ਗੋਇਲ, ਕਿੰਨੇ ਐਕਟਿਵਿਸਟ ਹੈ ਜਿਨ੍ਹਾਂ ਨੇ ਇਸ ਸਬੰਧ ਦੇ ਵਿੱਚ ਆਰਟੀਆਈਆਂ ਫਾਈਲ ਕੀਤੀਆਂ, ਤੁਸੀਂ ਨਹੀਂ ਜਵਾਬ ਦਿੱਤਾ। ਫਿਰ ਇੱਕ ਬੰਦਾ ਤਾਂ ਸਵਾਲ ਕਰੂਗਾ ਨਾ ਕਿ ਮੁੱਖ ਮੰਤਰੀ ਦਾ ਜਹਾਜ਼ ਕੌਣ ਉਡਾ ਰਿਹਾ, ਕਿਉਂਕਿ ਤੁਹਾਡੇ ਤੇ ਹੁਣ ਰਿਸ਼ਤੇਦਾਰਾਂ ਦੇ ਕੋਲ ਵੀ ਕਾਫਲੇ ਆ, ਤੁਹਾਡੇ ਤੇ ਆ ਜਿਹੜੇ ਗਾਂਹ ਪੀਏ ਦੇ ਜਾਂ ਗਾਂਹ ਵੀ ਜਿਹੜੇ ਪੀਏ ਉਹਨਾਂ ਦੇ ਕੋਲ ਵੀ ਗਨਮੈਨ ਵੇਲੇ ਅਸੀਂ, ਸਾਨੂੰ ਕੀ ਪਤਾ ਕੌਣ ਭਜਾਈ ਫਿਰਦਾ। ਇੱਕ ਸਵਾਲ ਨੇ ਤੁਹਾਨੂੰ ਇਹੋ ਜਿਹਾ ਤੰਗ ਕੀਤਾ ਕਿ ਤੁਸੀਂ ਚੱਕ ਕੇ ਉਹਨਾਂ ਲੋਕਾਂ ਨੂੰ ਵੀ ਟੰਗ ਦਿੱਤਾ ਜਿਨ੍ਹਾਂ ਨੇ ਵਿਚਾਰਿਆਂ ਨੇ ਸ਼ੇਅਰ ਕੀਤਾ ਕੰਟੈਂਟ। ਇਹਦਾ ਮਤਲਬ ਹੈ ਕਿ ਕੱਲ ਨੂੰ ਕਿਸੇ ਵੀ ਕਿਸਮ ਦੀ ਜਿਹੜੀ ਤੁਹਾਡੀ ਵਿਰੋਧਤਾ ਵਾਲੀ ਪੋਸਟ ਹੈ, ਕੰਟੈਂਟ ਹੈ, ਤੁਸੀਂ ਚੱਕ ਕੇ ਉਸ ਬੰਦੇ ਤੇ ਕੇਸ ਦਰਜ ਕਰੋਗੇ। ਜੇ ਕੇਸ ਦਰਜ ਕਰੋਗੇ ਤਾਂ ਫਿਰ ਤਾਂ ਤੁਹਾਡੇ ਤੇ ਆਪਣੇ ਤੇ ਬਹੁਤ ਸਾਰੇ ਕੇਸ ਦਰਜ ਹੋ ਜਾਣੇ ਚਾਹੀਦੇ ਸੀ ਹੁਣ ਤੱਕ, ਕਿਉਂਕਿ ਤੁਸੀਂ ਹੈਲੀਕਾਪਟਰ ਤੋਂ ਲੈ ਕੇ ਲੀਡਰਾਂ ਦੀਆਂ ਲਾਲ ਬੱਤੀ ਵਾਲੀਆਂ ਕਾਰਾਂ ਤੱਕ ਬਹੁਤ ਸਵਾਲ ਕੀਤੇ ਆ। ਅੱਜ ਤੁਸੀਂ ਮੋਦੀ ਸਰਕਾਰ ਨੂੰ ਸਵਾਲ ਕਰਦੇ ਹੋ ਕਿ ਨਹੀਂ ਕਰਦੇ? ਫਿਰ ਤਾਂ ਤੁਹਾਡੇ ਤੇ ਪਰਚੇ ਹੋਣੇ ਚਾਹੀਦੇ ਆ। ਇਹਨਾਂ ਨੇ ਤਾਂ ਹੁਣ ਸਾਨੂੰ ਨਹੀਂ ਅਰੈਸਟ ਕੀਤਾ, ਇਹਨਾਂ ਨੇ ਤਾਂ ਇਨਵੈਸਟੀਗੇਸ਼ਨ 'ਚ ਨਹੀਂ ਬੁਲਾਇਆ, ਅਸੀਂ ਘੱਟੋ ਘੱਟ ਹਾਈ ਕੋਰਟ 'ਚ ਹੁਣ ਬੁਲਾਈਏ ਇਹਨਾਂ ਨੂੰ। ਹਾਈ ਕੋਰਟ 'ਚ ਬੁਲਾ ਕੇ ਪੁੱਛੀਏ ਕਿ ਜੇ ਤਾਂ ਅਸੀਂ ਗਲਤ ਹਾਂ ਤੇ ਸਾਨੂੰ ਮਾਨਯੋਗ ਹਾਈ ਕੋਰਟ ਅੱਗੇ ਕੇਸ ਦੇ ਤੌਰ ਤੇ ਚਲਾ ਦੇਵੇ ਕਿ ਠੀਕ ਹੈ ਬਾਈ ਚਲੋ।
ਕਾਂਗਰਸ ਦੇ ਐਮਪੀ ਧਰਮਵੀਰ ਗਾਂਧੀ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਸਮੇਤ ਕਈ ਬੁਲਾਰਿਆਂ ਅਤੇ ਪੱਤਰਕਾਰਾਂ ਨੇ ਇਸ ਧਰਨੇ ਦੀ ਹਮਾਇਤ ਕੀਤੀ।
ਪਿਛਲੇ ਕਈ ਸਾਲਾਂ ਤੋਂ ਮੈਂ ਵੀ ਸਿਆਸਤ 'ਚ ਹਾਂ, ਪਰ ਮੈਂ ਕਿਤੇ ਨਹੀਂ ਦੇਖਿਆ ਜਾਂ ਸੁਣਿਆ ਜਾਂ ਪੜ੍ਹਿਆ ਕਿ ਇੱਕ ਅਖਬਾਰ ਵਾਲੇ ਨੇ ਕੋਈ ਲਿਖਿਆ ਤੇ ਉਹਦੇ ਤੇ ਪਰਚਾ ਕੀਤਾ ਗਿਆ। ਕਿ ਕੇਜਰੀਵਾਲ ਹਿੰਦੁਸਤਾਨ ਵਿੱਚ ਜਿੱਥੇ ਵੀ ਗਿਆ, ਜਿਹੜੇ ਜਹਾਜ਼ ਤੇ ਗਿਆ, ਉਹਦੀ ਪੇਮੈਂਟ ਕਿਹਨੇ ਕੀਤੀ ਹੈ? ਜਿੱਥੇ ਵੀ ਕੇਜਰੀਵਾਲ ਗਿਆ ਹਿੰਦੁਸਤਾਨ 'ਚ ਆਮ ਆਦਮੀ ਪਾਰਟੀ ਦੀ ਕੈਂਪੇਨ ਵਾਸਤੇ, ਮੁੱਖ ਮੰਤਰੀ ਨੂੰ ਚੱਕਦਾ ਜਹਾਜ਼ ਪੰਜਾਬ ਸਰਕਾਰ ਦਾ ਕਿਰਾਏ ਤੇ ਲੈਂਦੇ ਆ, ਤੇ ਪ੍ਰੋਟੋਕਾਲ ਇਹਨਾਂ ਦਾ ਹੈ ਕਿ ਸਾਨੂੰ ਆਹ ਜੈਟ ਤੋਂ ਘੱਟ ਜੈਟ ਨਹੀਂ ਚਾਹੀਦਾ। ਉਹ ਤਕਰੀਬਨ ਵੀਹ ਸੀਟਰ ਦਾ ਜੈਟ ਹੈ ਜਿਹਦਾ ਘੰਟੇ ਦਾ ਕਿਰਾਇਆ ਲੱਖ ਦਸ ਲੱਖ ਰੁਪਏ ਤੋਂ ਘੱਟ ਨਹੀਂ ਹੈ। ਤੁਸੀਂ ਆਰਟੀਆਈ ਤੋਂ ਭੱਜੇ ਦੇ ਦੇਣਗੇ ਨਾ, ਦੇਣਾ ਨਹੀਂ ਹੈ, ਉਹਦਾ ਫਿਰ ਸਾਲ ਬਾਅਦ ਕਢਾਵਾਂਗੇ। ਪਰ ਤੁਸੀਂ ਹੈਰਾਨ ਰਹਿ ਜਾਓਗੇ, ਹਿੰਦੁਸਤਾਨ ਵਿੱਚ ਭਾਵੇਂ ਗੋਆ ਗਿਆ ਕੈਂਪੇਨ ਵਾਸਤੇ, ਭਾਵੇਂ ਮੱਧ ਪ੍ਰਦੇਸ਼ ਤੇ ਜਿੱਥੇ ਵੀ ਗਿਆ, ਪੰਜਾਬ ਜੈਟ ਪੰਜਾਬ ਸਰਕਾਰ ਹਾਇਰ ਕਰਦੀ ਹੈ ਤੇ ਕੇਜਰੀਵਾਲ ਨੂੰ ਉੱਥੇ ਲੈ ਕੇ ਜਾਂਦੀ ਹੈ। ਦੂਜੀ ਗੱਲ, ਪੰਜਾਬ ਦੇ ਜਿੰਨੇ ਅਫਸਰ ਹੈ, ਜਿਹੜੇ ਮੇਨ ਸੈਕਟਰੀ ਹੈ, ਆਰਟੀਆਈ ਤੇ ਕਢਾਓ ਕਿ ਕਿੰਨੀ ਵਾਰ ਦਿੱਲੀ ਗਏ ਆ ਤੇ ਕਿਸ ਵਾਸਤੇ ਗਏ। ਸਾਰੇ ਕੇਜਰੀਵਾਲ ਦੇ ਘਰੇ ਜਾਂਦੇ ਆ ਹੁਕਮ ਲੈਣ ਵਾਸਤੇ।
ਇੰਨਾ ਹੀ ਛੋਟੇ ਛੋਟੇ ਤੇ ਵੱਡੇ ਚੈਨਲਾਂ ਨੇ ਜਿਨ੍ਹਾਂ ਨੇ ਡਟ ਕੇ ਉਦੋਂ ਮਦਦ ਕੀਤੀ ਸੀਗੀ ਦੋ ਹਜ਼ਾਰ ਬਾਈ ਚ ਔਰ ਬਤਾਲੀ ਪਰਸੈਂਟ ਵੋਟਾਂ ਪਾ ਕੇ ਬਾਨਵੇਂ ਬੰਦੇ ਜਿਤਾ ਕੇ ਉੱਥੇ ਪਹੁੰਚਾਇਆ ਸੀ। ਜੇ ਉਹਨਾਂ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕਰੋਗੇ ਤਾਂ ਫਿਰ ਮਹਿੰਗਾ ਤੇ ਬਹੁਤ ਪਊਗਾ। ਜਦੋਂ ਤੁਸੀਂ ਵਿਰੋਧੀ ਪਾਰਟੀ ਦੇ ਵਿੱਚ ਸੀਗੇ ਉਦੋਂ ਦੂਜਿਆਂ ਨੂੰ ਤੇ ਝੇਡਾਂ ਕਰਦੇ ਸੀਗੇ, ਉਹ ਦੇਖੋ ਜੀ ਹੈਲੀਕਾਪਟਰ ਚਲਾ ਗਿਆ, ਉਹ ਜੀ ਕੈਪਟਨ ਦਾ ਚਲਾ ਗਿਆ, ਉਹ ਜੀ ਬਾਦਲ ਦਾ ਚਲਾ ਗਿਆ। ਤੇ ਅੱਜ ਜਦੋਂ ਲੋਕ ਤੁਹਾਨੂੰ ਪੁੱਛਦੇ ਆ ਵੀ ਇਹ ਕਿੱਧਰ ਜਾ ਰਿਹਾ, ਕਿਹਨੂੰ ਕਿਹਨੂੰ ਕਿੱਥੇ ਕਿੱਥੇ ਲਿਜਾ ਕੇ ਤੁਸੀਂ ਇਲੈਕਸ਼ਨ ਕੰਪੇਨਾਂ ਕਰਵਾ ਰਹੇ ਆ ਜਾਂ ਉਹ ਆਪਣੇ ਨਿੱਜੀ ਤੌਰ ਦੇ ਉੱਤੇ ਕਰ ਰਹੇ, ਉਹਨਾਂ ਨੂੰ ਸ਼ੱਕ ਆ ਇਸ ਗੱਲ ਦਾ, ਤੇ ਤੁਸੀਂ ਆਪਣੇ ਅੰਕੜੇ ਦੇ ਦਿਓ। ਜਦੋਂ ਅੰਕੜੇ ਪੁੱਛਦੇ ਆ ਤੇ ਕਹਿੰਦੇ ਕੀ ਆ ਇਹ? ਇਹ ਕਹਿੰਦੇ ਆ ਜੀ ਇਹਦੇ ਨਾਲ ਤਾਂ ਸਿਕਿਉਰਿਟੀ ਨੂੰ ਖਤਰਾ। ਕਾਹਦੀ ਸਿਕਿਉਰਿਟੀ? ਤੁਸੀਂ ਤਾਂ ਪਬਲਿਕ ਦੇ ਆਮ ਆਦਮੀਆਂ ਦੇ ਲੀਡਰ ਆ, ਤੁਹਾਨੂੰ ਕਾਹਦੀ ਸਿਕਿਉਰਿਟੀ ਦਾ ਖਤਰਾ ਬਈ? ਆਪਾਂ ਸਾਰੇ ਹੀ ਕਹਿੰਦੇ ਆ ਕਿ ਜਿਹੜਾ ਮੀਡੀਆ ਆ ਉਹ ਚੌਥਾ ਪਿਲਰ ਹੈਗਾ ਆ ਡੈਮੋਕ੍ਰੇਸੀ ਦਾ। ਮੀਡੀਆ ਐਵੇਂ ਨਹੀਂ ਹੈ, ਮੀਡੀਆ ਲੋਕ ਆਵਾਜ਼ ਨੂੰ ਇਹਨਾਂ ਤੱਕ ਪਹੁੰਚਾਉਂਦਾ ਆ, ਪਰ ਇਹ ਸਿਲੈਕਟਿਵਲੀ ਉਹਨਾਂ ਨੂੰ ਕੋਸ਼ਿਸ਼ਾਂ ਕਰ ਰਹੇ ਆ ਕਿ ਇਹਨੂੰ ਦਬੋਚ ਲਓ, ਇਹਨੂੰ ਦਬੋਚ ਲਓ, ਕਿਸੇ ਨੂੰ ਖਰੀਦ ਲਓ, ਕਿਸੇ ਨੂੰ ਦਬਾ ਲਓ, ਕਿਸੇ ਦੇ ਪੇਜ ਡਾਊਨ ਕਰ ਦਿਓ, ਪੇਜ ਹਟਾ ਦਿਓ ਸੋਸ਼ਲ ਮੀਡੀਆ ਦੇ।
ਜਿਉਂ-ਜਿਉਂ ਫੈਡਰਲਿਜ਼ਮ ਖਤਮ ਹੋਊ, ਤਿਉਂ-ਤਿਉਂ ਤਾਨਾਸ਼ਾਹੀ ਆਊ।
ਔਰ ਮਜ਼ੇ ਦੀ ਗੱਲ ਇਹ ਹੈ ਕਿ ਜਿਹੜੇ ਇੱਥੇ ਲੋਕ ਅੱਜ ਪਹੁੰਚੇ ਆ, ਆਪ ਮੁਹਾਰੇ ਪਹੁੰਚੇ ਆ, ਚਾਹੇ ਉਹ ਜਥੇਬੰਦੀਆਂ ਪਹੁੰਚੀ ਹੈ। ਮੈਨੂੰ ਸਵੇਰੇ ਇੱਕ ਮੈਮ ਮਿਲੇ ਇੱਥੇ ਆ ਕੇ, ਉਹ ਕਹਿੰਦੇ ਮੈਂ ਰਾਤ ਦੀ ਤੁਰੀ ਹੋਈ ਆ, ਰੋਪੜ ਆ ਕੇ ਰੁਕੀ ਆ, ਸਿਰਫ ਧਰਨੇ ਕਰਕੇ ਆਈ ਆ। ਇਹ ਸਾਡੇ ਏਕੇ ਦਾ ਸਬੂਤ ਹੈ।
ਅਸਲ ਵਿੱਚ ਇਹ ਪੱਤਰਕਾਰਾਂ ਤੇ ਹਮਲਾ ਨਹੀਂ, ਇਹ ਲੋਕਾਂ ਦੀ ਸੱਚ ਹੱਕ ਦੀ ਆਵਾਜ਼ ਤੇ ਹਮਲਾ ਹੈ, ਕਿਉਂਕਿ ਇਹ ਉਹ ਪੱਤਰਕਾਰ ਵੀਰ ਆ ਜਿਹੜੇ ਲੋਕਾਂ ਦੀ ਗੱਲ ਕਰਦੇ ਆ।
ਇਹ ਜਿਨ੍ਹਾਂ ਦੇ ਹੱਥ ਅੱਜ ਪੰਜਾਬ ਦੀ ਬਾਗਡੋਰ ਹੈ ਨਾ, ਉਹ ਆਪਣੇ ਆਪ ਨੂੰ ਮਾਲਕ ਸਮਝਦੇ ਨੇ। ਔਰ ਤੁਸੀਂ ਸਾਰਿਆਂ ਨੇ ਦਿੱਲੀ ਦੀ ਵਿਧਾਨ ਸਭਾ ਦਾ ਭਾਸ਼ਣ ਵੀ ਸੁਣਿਆ ਹੋਣਾ, ਜਿਸ ਅਰਵਿੰਦ ਕੇਜਰੀਵਾਲ ਕੀ ਕਹਿੰਦਾ ਸੀਗਾ, "ਦਿੱਲੀ ਕੇ ਮਾਲਿਕ ਹਮ ਹੈਂ, ਆਪ पूछने वाले कौन होते हैं?" ਤੇ ਉਹੀ ਹਾਲ ਇਸ ਪੰਜਾਬ ਸਰਕਾਰ ਦਾ ਹੈ ਕਿ ਪੰਜਾਬ ਦੇ ਮਾਲਿਕ ਅਸੀਂ ਆ, ਤੁਸੀਂ ਕੌਣ ਹੁੰਦੇ ਹੋ ਸਾਨੂੰ ਪ੍ਰਸ਼ਨ ਪੁੱਛਣ ਵਾਲੇ? ਪ੍ਰੈਸ ਦੀ ਆਵਾਜ਼ ਨੂੰ ਦੱਬਣ ਦਾ ਜਿਹੜਾ ਪ੍ਰਯਾਸ ਕੀਤਾ ਗਿਆ, ਭਾਰਤੀ ਜਨਤਾ ਪਾਰਟੀ ਉਹਦੀ ਕੜੇ ਸ਼ਬਦਾਂ 'ਚ ਨਿਖੇਧੀ ਕਰਦੀ ਹੈ ਔਰ ਆਪਣੇ ਪੱਤਰਕਾਰ ਭਾਈਆਂ ਨਾਲ ਅਸੀਂ ਦ੍ਰਿੜਤਾ ਦੇ ਨਾਲ ਖੜੇ ਹਾਂ। ਜਿੱਥੇ ਵੀ ਸਾਡੀ ਲੋੜ ਹੋਏਗੀ, ਅਸੀਂ ਤੁਹਾਡੇ ਨਾਲ ਖੜਾਂਗੇ।
ਮੈਂ ਭਗਵੰਤ ਮਾਨ ਨੂੰ ਤੇ ਕੇਜਰੀਵਾਲ ਨੂੰ ਸਲਾਹ ਦੇਣੀ ਚਾਹੁੰਦਾ ਹੈਲੀਕਾਪਟਰ ਦੇ ਮਾਮਲੇ 'ਚ ਵੀ ਹੈਲੀਕਾਪਟਰ ਉੜਿਆ, ਮਣੀ ਗੋਇਲ ਨੇ ਕੱਢ ਲਿਆ। ਯਾਰ, ਕੈਪਟਨ ਅਮਰਿੰਦਰ ਤੋਂ ਨਕਲ ਮਾਰ, ਉਹਦੀ ਤਰ੍ਹਾਂ ਸਿਆਣਾ ਹੋ ਜੇ। ਭਗਵੰਤ ਮਾਨ, ਤੇਰੇ ਕੋਲ ਨਾ ਟਰਾਈਡੈਂਟ ਵਾਲਾ ਰਜਿੰਦਰ ਗੁਪਤਾ ਬੈਠਾ, ਉਹਦੀਆਂ ਸੱਤ ਕੰਪਨੀਆਂ, ਜਿਹਨੇ ਕੈਪਟਨ ਅਮਰਿੰਦਰ ਦੇ ਹੈਲੀਕਾਪਟਰ ਤੇ ਪੰਜ ਕਰੋੜ ਦਿੱਤਾ, ਢਾਈ ਕਰੋੜ ਦਾ ਘਪਲਾ ਹਲੇ ਚੱਲ ਰਹੀ ਹੈ ਸ਼ਿਕਾਇਤ। ਉਹਦੀ ਪਹਿਲੀ ਕੰਪਨੀ ਹੈ ਕ੍ਰੀਏਟਿਵ ਲਾਈਨ। ਕਰਨਾ ਕੀ ਹੈ? ਪੈਸੇ ਦੇ ਕੇ ਇੱਕ ਕਰੋੜ ਦੇਣਾ। ਤਿੰਨ ਚਾਰ ਦੋ ਹਜ਼ਾਰ ਉੱਨੀ ਨੂੰ Lotus Park, Lotus Park, Tax Park, Trident, Bathinda Cotton, Asian Trading, ਇਹ ਚਾਰ ਮਹੀਨੇ ਦੇ ਵਿੱਚ ਤਿੰਨ ਚਾਰ ਉੱਨੀ ਤੋਂ ਲੈ ਕੇ ਚਾਰ ਮਹੀਨੇ ਚ ਕੈਪਟਨ ਅਮਰਿੰਦਰ ਨੂੰ ਹੈਲੀਕਾਪਟਰ ਦੇ ਵਿੱਚ ਝੂਟੇ ਦਿੱਤੇ ਉਹਨੇ।
ਧਰਨੇ ਮੁਜ਼ਾਹਰਿਆਂ ਤੋਂ ਜਿਹੜੀ ਸਰਕਾਰ ਬਣੀ ਸੀ, ਅੱਜ ਉਹ ਧਰਨੇ ਮੁਜ਼ਾਹਰਿਆਂ ਦੇ ਖਿਲਾਫ ਡਾਂਗਾ ਚਲਾ ਰਹੀ ਹੈ। ਪੱਤਰਕਾਰ ਭਾਈਚਾਰਾ ਜੋ ਸੱਚ ਹੈ ਉਹਦੇ ਬਾਰੇ ਲੋਕਾਂ ਨੂੰ ਜਾਣੂ ਕਰਾ ਰਿਹਾ ਹੈ। ਕਰ ਤਾਂ ਸਰਕਾਰ ਰਹੀ ਹੈ, ਜੇ ਇਹ ਲੋਕਾਂ ਨੂੰ ਜਾਗਰੂਕ ਕਰ ਰਹੇ ਹੈ, ਲੋਕਾਂ ਦੀ ਆਵਾਜ਼ ਸਰਕਾਰ ਤੱਕ ਪਹੁੰਚਾ ਰਹੇ ਹੈ, ਤਾਂ ਇਹ ਮਾੜੇ ਵੱਜ ਰਹੇ ਹੈ। ਜੇ ਆਪਣੇ ਪੱਤਰਕਾਰ ਚੁੱਪ ਹੋ ਗਏ, ਫਿਰ ਪੰਜਾਬ ਦਾ ਆਉਣ ਵਾਲਾ ਕੱਲ ਕਿਹੋ ਜਿਹਾ ਹੋਊਗਾ?